ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੀਆਂ ਭੈਣਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਤੇ ਕੈਨੇਡਾ ਦੇ ਵਿੱਚ ਜਿਹੜੀਆਂ ਮੇਰੀਆਂ ਭੈਣਾਂ ਕੱਪੜੇ ਸਿਲਾਈ ਕਰਵਾਉਣਾ ਚਾਹੁੰਦੀਆਂ ਲੇਡੀਜ਼, ਉੱਥੇ ਮੇਰੀ ਭੈਣ ਹੈਗੀ ਆ, ਤੁਸੀਂ ਉਹਨਾਂ ਦਾ ਕੰਟੈਕਟ ਨੰਬਰ ਮੇਰੇ ਤੋਂ ਲੈ ਕੇ ਆਪਣੇ ਕੱਪੜੇ ਵਗੈਰਾ ਦੀ ਗੱਲ ਕਰ ਸਕਦੇ ਹੋ ਸਿਲਾਈ ਕਰਵਾਉਣ ਦੀ, ਹਨਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸੂਟ ਦਾ, ਬਰਬਰੀ ਕਾਟਨ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾਉਂਗਾ ਵੀ ਕਿੰਨਾ ਕਿੰਨਾ ਨਾਪ ਆ। ਆਜੋ ਮੈਂ ਤੁਹਾਨੂੰ ਨਾਪ ਤੋਂ ਇੱਕ ਵਾਰੀ ਜਾਣੂ ਕਰਾ ਦਿਆਂ। ਜਿਹੜੀ ਲੰਬਾਈ ਹੈ ਇਹਨਾਂ ਦੀ ਉਹ ਸਾਢੇ ਚੁਤਾਲੀ ਇੰਚ ਆ, ਬਾਂਹ ਸਤਾਰਾਂ, ਅੱਗੋਂ ਮੂਹਰੀ ਵੀ ਸਤਾਰਾਂ ਹੀ ਆ, ਠੀਕ ਆ। ਜਿਵੇਂ ਅੱਜ ਕੱਲ੍ਹ ਬਾਂਹ ਚੱਲਦੀ ਨਾ, ਉਸ ਤਰ੍ਹਾਂ ਬਾਂਹ ਹੈਗੀ। ਤੀਰਾ ਹੈਗਾ ਸਾਢੇ ਬਾਰਾਂ, ਉੱਪਰੋਂ ਛਾਤੀ ਹੈਗੀ ਇੱਕੀ ਇੰਚ ਤੇ ਕਮਰ ਹੈਗੀ ਸਾਢੇ ਅਠਾਰਾਂ, ਹਿੱਪ ਹੈਗੀ ਬਾਈ। ਇਹ ਸਾਰਾ ਨਾਪ ਤਿਆਰ ਹੁੰਦਾ ਆਪਣਾ ਤੇ ਸੂਟ ਤੋਂ ਨਾਪ ਲੈਤਾ ਹੋਇਆ, ਇਹ ਬਾਡੀ ਤੋਂ ਨਹੀਂ ਨਾਪ ਲੈਤਾ, ਸੂਟ ਤੋਂ ਨਾਪ ਲੈਤਾ ਹੋਇਆ ਹੈਗਾ। ਪਲੋਈਆਂ ਬਾਰਾਂ ਇੰਚ ਤੇ ਇਸ ਭੈਣ ਦੀਆਂ, ਮੋਢਾ ਉੱਨੀ ਇੰਚ ਆ, ਅਗਲਾ ਗਲਾ ਜਿਹੜਾ ਹੈਗਾ ਉਹ ਛੇ ਇੰਚ ਆ, ਬੈਕ ਗਲਾ ਪੌਣੇ ਛੇ ਇੰਚ ਆ, ਕੂਹਣੀ ਚੌਦਾਂ ਇੰਚ ਆ। ਨਾਲ ਆਪਾਂ ਨੇ ਇਹਦੇ ਪਲਾਜੋ ਬਣਾਉਣਾ ਗਾ, ਪਲਾਜੋ ਦੀ ਵੀਡੀਓ ਆਪਾਂ ਅਲੱਗ ਤੋਂ ਪਾ ਦਿਆਂਗੇ। ਜਿਹੜੀਆਂ ਭੈਣਾਂ ਨੇ ਪਲਾਜੋ ਸਿੱਖਣਾ ਹੁੰਦਾ ਜਾਂ ਸਮਝ ਨਹੀਂ ਆਉਂਦੀ, ਉਹ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਆ ਕਰੋ ਵੀ ਬਾਈ ਸਾਨੂੰ ਝੋਲੀ ਪਾਉਣ ਦੀ ਦਿੱਕਤ ਆਉਂਦੀ ਆ ਜਾਂ ਹੋਰ, ਹਨਾ। ਤਾਂ ਸਭ ਤੋਂ ਪਹਿਲਾਂ ਮੈਂ ਇਹੀ ਬੇਨਤੀ ਕਰਦਾ ਜਿਹੜੀਆਂ ਭੈਣਾਂ ਮੈਨੂੰ ਪੁੱਛਦੀਆਂ ਫੋਨ ਕਰਕੇ ਵੀ ਨਾਪ ਕਿਵੇਂ ਲੈਣਾ, ਧੁੰਨੀ ਤੋਂ ਨੀਚੇ ਜਿੱਥੇ ਆਪਾਂ ਨੇ ਨਾਲਾ ਬੰਨਣਾ, ਇੱਥੋਂ ਲਾਸਟਿਕ ਪਾਉਣੀ ਹੁੰਦੀ ਆ ਆਪਾਂ ਨੇ। ਆਹ ਦੇਖੋ ਮੈਂ ਤੁਹਾਨੂੰ ਮਿਣ ਕੇ ਵੀ ਦਿਖਾ ਦਿਆਂ, ਐਂ ਮਿਣਿਆ ਕਰੋ। ਜਿਹੜੀਆਂ ਭੈਣਾਂ ਨੇ ਪੁੱਛਣਾ ਹੁੰਦਾ ਨਾ ਕੁਛ ਉਹਦੇ ਬਾਰੇ, ਲਾਸਟਿਕ ਬਾਰੇ ਜਾਂ ਇਹਦੇ ਬਾਰੇ, ਪਲਾਜੋ ਬਾਰੇ, ਤਾਂ ਐਵੇਂ ਲੱਕ ਕੱਸ ਕੇ ਮਿਣ ਲਿਆ ਕਰੋ, ਠੀਕ ਆ। ਲੱਕ ਮਿਣਨਾ ਲਾਜ਼ਮੀ ਜ਼ਰੂਰੀ ਆ। ਲੱਕ, ਉਸ ਤੋਂ ਆ ਗਈ ਹਿੱਪ, ਇਸ ਤਰ੍ਹਾਂ ਇੱਥੋਂ ਹਿੱਪ ਮਿਣ ਲਿਆ ਕਰੋ ਚੰਗੀ ਤਰ੍ਹਾਂ। ਤੇ ਇਸ ਸੂਟ ਦੇ ਆਪਾਂ ਨੇ ਪਾਈਪਿੰਗ ਕੱਢਣੀ ਹੈ, ਤਾਂ ਕਰਕੇ ਚਾਰ ਇੰਚ ਵੱਧ ਰੱਖਣਾ ਗਾ। ਮੈਂ ਨਾਪ ਤੁਹਾਨੂੰ ਦਿਖਾ ਦਾਂ ਨਾ, ਬਾਈ ਇੰਚ ਹਿੱਪ ਆ। ਸਾਰੇ ਨਿਸ਼ਾਨ ਮੈਂ ਪਹਿਲਾਂ ਲਾਏ ਸੀ ਤਾਂ ਕਿ ਵੀਡੀਓ ਲੰਬੀ ਨਾ ਹੋਵੇ। ਤਾਂ ਕਿਸੇ ਚੀਜ਼ ਦੀ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਭੈਣੋ ਫੋਨ ਕਰਕੇ ਮੈਨੂੰ ਪੁੱਛ ਸਕਦੇ ਹੋ, ਆ ਸੌਰੀ ਕਮੈਂਟ ਕਰ ਸਕਦੇ ਹੋ। ਜੇ ਕਿਸੇ ਭੈਣ ਨੇ ਸ਼ਾਮ ਨੂੰ ਫੋਨ ਤੇ ਗੱਲਬਾਤ ਕਰਨੀ ਆ ਤਾਂ ਕਈ ਵੀ ਸੁਣਨ ਦੇ ਵਿੱਚ ਆਇਆ ਭੈਣਾਂ ਪੈਸੇ ਚਾਰਜ ਕਰਦੀਆਂ ਫੋਨ ਤੇ ਕੋਈ ਗੱਲਬਾਤ ਕਰਨ ਦੇ, ਤਾਂ ਆਪਣਾ ਇਸ ਤਰ੍ਹਾਂ ਦਾ ਕੋਈ ਨਹੀਂਗਾ। ਬਸ ਤੁਸੀਂ ਇੰਨੀ ਕੁ ਉਹ ਕਰ ਲਿਆ ਕਰੋ ਖੇਚਲ ਵੀ ਅੱਠ ਵਜੇ ਤੋਂ ਬਾਅਦ ਸ਼ਾਮ ਨੂੰ ਫੋਨ ਲਾ ਕੇ ਕੁਛ ਪੁੱਛ ਸਕਦੇ ਹੋ। ਫੋਨ ਤੇ ਪੁੱਛਣ ਦਾ ਕੋਈ ਵੀ ਪੈਸਾ ਨਹੀਂਗਾ। ਜੇ ਕਿਸੇ ਭੈਣ ਦੇ ਮਨ ਦੇ ਵਿੱਚ ਡਾਊਟ ਹੋਊਗਾ, ਨਾ ਹੀ ਕੋਈ ਸਿਲਾਈ ਸਿਖਾਉਣ ਦਾ ਪੈਸਾ, ਨਾ ਹੀ ਕੋਈ ਕਟਾਈ ਸਿਖਾਉਣ ਦਾ ਪੈਸਾ, ਹਨਾ। ਤਾਂ ਆਜੋ ਆਪਾਂ, ਮੈਂ ਤੁਹਾਨੂੰ ਇੱਕ ਵਾਰੀ ਨਾਪ ਦਿਖਾਤਾ। ਜਿਹੜੀ ਲੰਬਾਈ ਆ ਉਹ ਸਾਢੇ ਚੁਤਾਲੀ ਇੰਚ ਆ। ਮੈਂ ਨਾਪ ਆ ਦੇਖੋ ਨੇੜੇ ਕਰਕੇ ਦਿਖਾ ਦਿਓ ਕੈਮਰਾ, ਸਾਢੇ ਚੁਤਾਲੀ, ਸਾਢੇ ਪੰਤਾਲੀ, ਸਾਢੇ ਛਿਆਲੀ ਤੇ ਸਾਢੇ ਸੰਤਾਲੀ, ਤਿੰਨ ਇੰਚ ਆਪਾਂ ਵੱਧ ਰੱਖਿਆ। ਪਿੱਛੇ ਰਹਿਣਾ ਹਿਲਦਾ ਤੇਰੇ ਇਹਦੇ ਨਾਲ, ਹਾਂ ਸਿੱਧਾ ਖੜ।
ਬਰਬਰੀ ਕਾਟਨ ਆਪਣੇ ਕੋਲ, ਜਿਹੜਾ ਆਪਾਂ ਕੱਪੜਾ ਕੱਟ ਰਹੇ ਹਲਕਾ ਇਹ ਵੀ ਮਾੜਾ ਮੋਟਾ ਇਹਦੇ ਹੱਥ ਮਾਰਦੇ ਉਹਦੀ ਹੱਲ ਜਾਂਦਾ। ਤਾਂ ਮੈਂ ਨਿਸ਼ਾਨ ਪਹਿਲਾਂ ਲਾਏ ਸੀਗੇ ਸੈੱਟ ਕਰਕੇ, ਪ੍ਰੈਸ ਮਾਰ ਕੇ ਸਾਰਾ ਕੱਪੜਾ ਆਪਾਂ ਨੇ ਸੈੱਟ ਕੀਤਾ ਹੋਇਆ ਹੈਗਾ। ਨਿਸ਼ਾਨਾਂ ਦਾ ਨਹੀਂ ਪਤਾ ਲੱਗਦਾ ਜਾਂ ਕਿਸੇ ਚੀਜ਼ ਦਾ ਹੋਰ ਨਹੀਂ ਪਤਾ ਲੱਗਦਾ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਬਾਈ ਸਾਨੂੰ ਆਹ ਚੀਜ਼ ਦਾ ਪਤਾ ਨਹੀਂ ਲੱਗਿਆ, ਹਨਾ। ਤਾਂ ਨੀਚੇ ਤੋਂ ਆਪਾਂ ਛੱਡਾਂਗੇ ਢਾਈ ਇੰਚ। ਕੰਨੀ ਮੈਂ ਦੀ ਕੱਢੀ ਹੋਈ ਹੈ, ਇਹ ਚੀਜ਼ ਦਾ ਧਿਆਨ ਰੱਖਣਾ, ਤੁਸੀਂ ਵੀ ਕੰਨੀ ਕੱਢਣੀ ਆ। ਇੱਕ ਵੱਖਰੀ ਜੀ ਹੈ ਇਸ ਭੈਣ ਦੇ ਆਹ ਚੀਜ਼, ਜਿਹੜੀ ਕਿ ਇਹਨਾਂ ਦੇ ਸਤਾਰਾਂ ਇੰਚ ਆ ਇੱਥੋਂ। ਇਹ ਸੌ ਦੇ ਵਿੱਚੋਂ ਇੱਕ ਅੱਧੀ ਭੈਣ ਦੇ ਆਉਂਦੀ ਸਤਾਰਾਂ ਇੰਚ, ਨਹੀਂ ਤਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ। ਤਾਂ ਮੈਂ ਬੇਨਤੀ ਕਰਦਾ ਜ਼ਰੂਰੀ ਭੈਣਾਂ ਜਿਹੜੇ ਕੱਪੜੇ ਸਿਲਾਈ ਕਰਦੀਆਂ ਜਾਂ ਆਪਦਾ ਸੂਟ ਸਿਉਂਦੀਆਂ, ਇੱਥੋਂ ਮਿਣਿਆ ਕਰੋ, ਕੱਛ ਤੋਂ ਲੈ ਕੇ ਸਾਈਡ ਸਿਲਾਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਆ। ਤਾਂ ਆਪਾਂ ਅਠਾਰਾਂ ਇੰਚ ਰੱਖੀ ਆ। ਬਾਕੀ ਜਦੋਂ ਫਿਟਿੰਗ ਵਾਲੀ ਸਿਲਾਈ ਲਗਾਉਣੀ ਆ ਉਦੋਂ ਮਿਣ ਲਿਆ ਕਰੋ, ਕਈ ਵਾਰੀ ਵੱਧ ਘੱਟ ਹੁੰਦੀ ਹੈ ਤਾਂ ਉਦੋਂ ਘਟਾਈ ਵਧਾਈ ਜਾਂਦੀ ਆ। ਤਾਂ ਤੀਰਾ ਜਿਵੇਂ ਇਹਨਾਂ ਦਾ ਹੈਗਾ ਸਾਢੇ ਬਾਰਾਂ, ਆਪਾਂ ਕਿੰਨਾ ਰੱਖਿਆ ਸਾਢੇ ਤੇਰਾਂ, ਇੱਕ ਇੰਚ ਵੱਧ। ਨੀਚੇ ਨੂੰ ਕਿੰਨਾ ਰੱਖਿਆ ਆਪਾਂ ਨੇ ਸੱਤ ਇੰਚ। ਮੋਢਾ ਇੱਕੀ, ਆਹ ਸੌਰੀ ਛਾਤੀ ਜਿਹੜੀ ਹੈਗੀ ਆ ਉਹ ਸਾਢੇ ਦਸ ਆ, ਯਾਨੀ ਕਿ ਇੱਕੀ ਇੰਚ ਆ। ਜੇ ਛਾਤੀ ਤੇਈ ਚੌਵੀ ਹੋਵੇ ਫਿਰ ਤੁਸੀਂ ਮੋਢੇ ਨੂੰ ਛੋਟਾ ਕਰ ਲੈਣਾ, ਕਿਉਂਕਿ ਮੋਢਾ ਫਿਰ ਗੋਲਾਈ ਦੇ ਨਾਲ ਵੱਡਾ ਹੋ ਜਾਂਦਾ, ਹਨਾ। ਫਿਰ ਵੀ ਜੇ ਕਿਸੇ ਭੈਣ ਨੂੰ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ। ਬਾਕੀ ਭੈਣ ਬਣ ਕੇ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰਿਆ ਕਰੋ ਤਾਂ ਕਿ ਦੂਸਰੀਆਂ ਭੈਣਾਂ ਵੀ ਲਾਹਾ ਲੈ ਸਕਣ, ਹਨਾ। ਤੇ ਜਿਹੜੀਆਂ ਭੈਣਾਂ ਕੋਈ ਗਰੁੱਪ ਵਗੈਰਾ ਵਰਤਦੀਆਂ ਉਹ ਗਰੁੱਪਾਂ ਦੇ ਵਿੱਚ ਵੀਡੀਓ ਪਾ ਦਿਆ ਕਰੋ ਤਾਂ ਕਿ ਅੱਗੇ ਅੱਗੇ ਜਾ ਕੇ ਵੀਡੀਓ ਹੋਰਾਂ ਭੈਣਾਂ ਤੱਕ ਵੀ ਜਾ ਸਕੇ। ਤੇ ਬਾਕੀ ਜਿਹੜੀਆਂ ਭੈਣਾਂ ਸਾਡੇ ਤੋਂ ਕੋਈ ਕੱਪੜੇ ਲੀੜੇ ਸਿਲਾਈ ਕਰਾਉਣੇ ਹੁੰਦੇ ਆ ਤਾਂ ਉਹ ਸਾਡੇ ਨਾਲ ਫੋਨ ਤੇ ਸੰਪਰਕ ਕਰਕੇ ਕੋਰੀਅਰ ਕਰਵਾ ਕੇ ਨਾਪ ਭੇਜ ਸਕਦੇ। ਤਾਂ ਲਓ ਜੀ ਆਪਾਂ ਕਰਦੇ ਹਾਂ ਕਟਾਈ ਸ਼ੁਰੂ। ਨਾਪ ਮੈਂ ਤੁਹਾਨੂੰ ਸਾਰਾ ਦਿਖਾਤਾ, ਨਿਸ਼ਾਨ ਵੀ ਦਿਖਾਤੇ ਸਟੈਪਲ ਪੈਨ ਦੇ ਨਾਲ ਮੈਂ, ਠੀਕ ਆ। ਇੱਥੇ ਲਾ ਲਏ ਸਟੈਪ ਪੈਨ। ਹੁਣ ਅੱਗੇ ਅੱਗੇ ਆਪਾਂ ਨਿਸ਼ਾਨ ਲਾਉਂਦੇ ਜਾਵਾਂਗੇ। ਚਲੋ ਕੈਂਚੀ ਆਪਾਂ ਬਦਲ ਲੈਣੀ, ਥੋੜੀ ਪਤਲੀ ਚੱਕਾਂਗੇ। ਬਾਕੀ ਕਿਸੇ ਵੀ ਚੀਜ਼ ਬਾਰੇ ਜਾਣਕਾਰੀ ਤੁਸੀਂ ਲੈਣੀ ਹੁੰਦੀ ਆ ਤਾਂ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਕਰ ਲਿਆ ਕਰੋ, ਜਿਵੇਂ ਕੈਂਚੀ ਹੈ ਬਾਈ ਕਿਹੜੀ ਲੱਗੀ ਹੈ, ਮਸ਼ੀਨ ਕਿਹੜੀ ਲੱਗੀ ਹੈ, ਹਨਾ। ਇਸ ਤਰ੍ਹਾਂ ਤੁਸੀਂ ਕੋਈ ਵੀ ਗੱਲ ਕਰ ਸਕਦੇ ਹੋ, ਬਿਲਕੁਲ ਫ੍ਰੀ ਸੇਵਾ। ਕਿਸੇ ਭੈਣ ਨੇ ਇਹ ਨਹੀਂ ਸੋਚਣਾ ਵੀ ਬਾਈ ਪੈਸੇ ਮੰਗੂ ਗੱਲ ਕਰਨ ਦੇ, ਹਨਾ। ਬਸ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜੇ ਫੋਨ ਮੈਥੋਂ ਨਹੀਂ ਚੱਕਿਆ ਜਾਂਦਾ ਤਾਂ ਕਿਸੇ ਭੈਣ ਨੇ ਗੁੱਸਾ ਨਹੀਂ ਕਰਨਾ ਵੀ ਬਾਈ ਫੋਨ ਨਹੀਂ ਚੱਕਦਾ ਨਾ। ਕਈ ਵਾਰੀ ਜਿਵੇਂ ਹੁਣ ਮੰਨ ਕੇ ਚਲੋ ਮੈਂ ਤੁਹਾਨੂੰ ਅੱਠ ਵਜੇ ਤੋਂ ਬਾਅਦ ਕਹਿਤਾ ਤਾਂ ਅੱਠ ਵੱਜ ਕੇ ਦਸ ਪੰਦਰਾਂ ਵੀਹ ਮਿੰਟਾਂ ਦੇ ਤਾਂ ਰੋਟੀ ਆਪਾਂ ਖਾ ਰਹੇ ਹੁੰਦੇ ਆ, ਲਗਭਗ ਸਾਢੇ ਅੱਠ ਪੌਣੇ ਨੌ ਵਿਹਲੇ ਹੋਏ ਨੇ। ਉਸ ਤੋਂ ਬਾਅਦ ਤੁਸੀਂ ਦਸ ਵਜੇ ਤੱਕ ਵੀ ਫੋਨ ਕਰ ਸਕਦੇ ਹੋ ਜੇ ਕਿਸੇ ਭੈਣ ਨੇ ਕੋਈ ਫੋਨ ਤੇ ਗੱਲ ਕਰਨੀ ਹੈ, ਹਨਾ। ਦਿਨੇ ਨਾ ਫੋਨ ਕਰਿਆ ਕਰੋ, ਮੈਂ ਜ਼ਰੂਰੀ ਬੇਨਤੀ ਇਹੀ ਕਰਦਾ ਹੁੰਦਾ ਭੈਣਾਂ ਨੂੰ ਵੀ ਦਿਨੇ ਨਾਲੇ ਤਾਂ ਖੁੱਲ੍ਹ ਕੇ ਕੋਈ ਗੱਲ ਨਹੀਂ ਹੁੰਦੀ ਉਨੀ, ਹਨਾ, ਸੁਣੀ ਨਹੀਂ ਜਾਂਦੀ। ਇਹ ਆ ਠੀਕ ਆ ਜੀ, ਬਿਲਕੁਲ ਆਪਾਂ ਇੱਥੋਂ ਸਿੱਧਾ ਕੱਟਾਂਗੇ ਤੇ ਸਾਰੇ ਨੂੰ ਸਟੈਪਲ ਦੇ ਨਾਲ ਸਟੈਪ ਕਰ ਦਾਂਗੇ ਆਪਾਂ, ਪਿੰਨਾਂ ਲਾ ਦਾਂਗੇ ਤਾਂ ਕਿ ਲਾਈਨਿੰਗ ਕੱਟਣ ਵੇਲੇ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਇਸ ਤਰ੍ਹਾਂ ਜਿਹੜੀਆਂ ਭੈਣਾਂ ਨੂੰ ਵੀਡੀਓ ਸਮਝ ਆਉਂਦੀ ਆ ਹਨਾ, ਮੇਰੀ ਗੱਲ ਦੀ ਸਮਝ ਆਉਂਦੀ, ਆਵਾਜ਼ ਦੀ ਸਮਝ ਆਉਂਦੀ ਆ, ਜਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ, ਹਾਂਜੀ ਬਾਈ ਸਾਨੂੰ ਸਮਝ ਆਉਂਦੀ ਆ, ਅਸੀਂ ਇਸ ਟੌਪਿਕ ਤੇ ਹੋਰ ਦੇਖਣੇ ਚਾਹੁੰਦੇ ਵੀਡੀਓ। ਇਸ ਤੁਹਾਡੀ ਜਿਹੜੇ ਸਿਲਾਈ ਦਾ ਸੁਨੇਹਾ ਮੈਨੂੰ ਪਹੁੰਚ ਰਿਹਾ ਵਾਰ-ਵਾਰ, ਤਾਂ ਤੁਹਾਡਾ ਜਿਹੜਾ ਸੁਨੇਹਾ ਉਹ ਸਿਰ ਮੱਥੇ, ਜਲਦੀ ਆਪਾਂ ਵੀਡੀਓ ਸਿਲਾਈ ਦੀ ਪਾ ਦਿਆਂਗੇ ਹਨਾ, ਕਿਉਂਕਿ ਮੈਨੂੰ ਵੀ ਹਰ ਰੋਜ਼ ਇਹੀ ਫਿਕਰ ਹੁੰਦਾ ਵੀ ਆਪਾਂ ਜਲਦੀ ਤੋਂ ਜਲਦੀ ਸਿਲਾਈ ਦੀ ਵੀਡੀਓ ਇੱਕ ਅੱਧੀ ਪਾਈ ਜਾਵੇ, ਤਾਂ ਕਿ ਤੁਹਾਨੂੰ ਕੱਟਣ ਦਾ ਤਾਂ ਬਹੁਤ ਸਾਰੀਆਂ ਭੈਣਾਂ ਨੂੰ ਪਤਾ ਲੱਗ ਗਿਆ, ਪਰ ਸਿਲਾਈ ਕਰਨ ਵੇਲੇ ਉਹਨਾਂ ਨੂੰ ਦਿੱਕਤ ਆਉਂਦੀ ਹੈ, ਖਾਸ ਕਰਕੇ ਸੂਟ ਪਿੱਛੇ ਨੂੰ ਜਾਂਦਾ ਹੈਗਾ। ਲਓ ਜੀ, ਆਪਾਂ ਫਰੰਟ ਪੱਲਾ ਕੱਟ ਲਿਆ, ਇਹਨੂੰ ਹੁਣ ਆਰਾਮ ਦੇ ਨਾਲ ਸਾਈਡ ਤੇ ਰੱਖਾਂਗੇ। ਇੱਕ ਵਾਰੀ ਪ੍ਰੈਸ ਗਰਮ ਕਰਕੇ ਫਿਰ ਆਪਾਂ ਕੱਢ ਦਿਆਂਗੇ। ਕਿਸੇ ਵੀ ਚੀਜ਼ ਬਾਰੇ ਮੈਂ ਤੁਹਾਨੂੰ ਵਾਰ-ਵਾਰ ਕਹਿਣਾ, ਉਹਨੂੰ ਵੀ ਜਾਣਕਾਰੀ ਲੈਣੀ ਹੈ, ਜਿਵੇਂ ਪ੍ਰੈਸ ਬਾਰੇ, ਮਸ਼ੀਨ ਬਾਰੇ, ਕੈਂਚੀ ਬਾਰੇ, ਤਾਂ ਤੁਸੀਂ ਫੋਨ ਤੇ ਵੀ ਗੱਲਬਾਤ ਕਰ ਸਕਦੇ ਹੋ। ਬਾਕੀ ਨੀਚੇ ਮੇਰਾ ਜਿਹੜਾ ਨੰਬਰ ਆ WhatsApp ਵਾਲਾ, ਉਹ ਵੀ ਨੀਚੇ ਪਾਇਆ ਹੁੰਦਾ, ਉਹਤੇ ਤੁਸੀਂ ਬੋਲ ਕੇ ਭੇਜ ਦਿਆ ਕਰੋ ਜੇ ਕਿਸੇ ਭੈਣ ਨੂੰ ਸੰਗ ਲੱਗਦੀ ਹੈ ਹਨਾ ਵੀ ਫੋਨ ਕਰਨ ਤੋਂ। ਤੇ ਬਾਕੀ ਜੇ ਕਿਸੇ ਭੈਣ ਨੇ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਕਰਾਉਣਾ ਹੁੰਦਾ, ਉਹ ਵੀ ਬਿਲਕੁਲ ਫ੍ਰੀ ਸੇਵਾ। ਨੀਚੇ ਜਿਹੜਾ ਨੰਬਰ ਚੱਲੀ ਜਾਂਦਾ ਉਹਤੇ ਤੁਸੀਂ ਬੋਲ ਕੇ ਭੇਜ ਸਕਦੇ ਹੋ, ਬਾਈ ਸਾਡਾ ਨੰਬਰ ਜਿਹੜਾ ਬੀਬੀਆਂ ਭੈਣਾਂ ਵਾਲੇ ਗਰੁੱਪ ਦੇ ਵਿੱਚ ਐਡ ਕਰ ਦਿਓ, ਤਾਂ ਤਾਂ ਕਿ ਸਾਨੂੰ ਸੌਖਾ ਹੋ ਜਾਏ। ਸਿਲਾਈ ਦੀ ਵੀਡੀਓ ਵੀ ਉੱਤੇ ਆਉਂਦੀ ਆ, ਆਪਣੇ ਦੋ ਚੈਨਲ ਆ ਸੁੱਖ ਨਾਲ, ਦੋਨਾਂ ਦੀ ਵੀਡੀਓ ਉਸ ਚੈਨਲ ਦੇ ਉੱਪਰ ਮੈਂ ਪਾ ਦਿੰਦਾ ਹੁੰਦਾ, ਸੌਰੀ ਗਰੁੱਪ ਦੇ ਵਿੱਚ ਪਾ ਦਿੰਦਾ ਹੁੰਦਾ। ਜਦੋਂ ਵੀ ਕਿਸੇ ਭੈਣ ਨੂੰ ਲੋੜ ਹੋਵੇ WhatsApp ਤੇ ਜਾਓ, ਉੱਥੇ ਜਾ ਕੇ ਖੋਲ ਕੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਇੱਥੋਂ ਸੈੱਟ ਕਰਕੇ ਆਪਾਂ ਕਰੀਬ ਬਣਾਵਾਂਗੇ ਦੁਬਾਰੇ। ਬਾਈ ਤੇ ਤਿੰਨ ਪੱਚੀ ਇੰਚ ਰੱਖਣਾ ਆਪਾਂ, ਸੌਰੀ ਛੱਬੀ, ਕਿਉਂਕਿ ਪਾਈਪਿੰਗ ਕੱਢਣੀ ਆਪਾਂ ਨੇ, ਤਾਂ ਕਰਕੇ ਆਪਾਂ ਚਾਰ ਇੰਚ ਵੱਧ ਰੱਖਿਆ। ਜੇ ਪਾਈਪਿੰਗ ਨਹੀਂ ਕੱਢਣੀ ਫਿਰ ਤਿੰਨ ਇੰਚ ਵੱਧ। ਇਹ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖਣਾ ਹਨਾ। ਲਓ ਜੀ, ਆਹ ਦੇਖੋ ਤੁਹਾਡੇ ਸਾਹਮਣੇ ਕੱਪੜਾ ਕਿੰਨਾ ਹਲਦਾ ਹਨਾ, ਤਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਸਟੈਪਲ ਦੇ ਨਾਲ ਸਟੈਪ ਸਟੈਪ ਕਰ ਲਿਆ ਕਰੋ, ਸੌਖਾ ਹੋ ਜਾਂਦਾ। ਇਹ ਇਸ ਠੀਕ ਆ, ਛੱਬੀ ਇੱਥੋਂ ਵੀ ਆਪਾਂ ਰੱਖਾਂਗੇ ਛੱਬੀ, ਇੱਥੋਂ ਵੀ ਛੱਬੀ, ਤੇਰਾਂ ਦੂਣਾ ਛੱਬੀ, ਠੀਕ ਆ, ਇੱਥੋਂ ਵੀ ਤੇਰਾਂ ਦੂਣਾ ਛੱਬੀ। ਯਾਨੀ ਪੂਰੇ ਸ਼ੌਕ ਦੇ ਨਾਲ ਸੂਟ ਕੱਟਿਆ ਕਰੋ ਜਦੋਂ ਭੈਣੋ ਸੂਟ ਤੁਸੀਂ ਕੱਟਦੇ ਹੋ। ਇਹ ਨਹੀਂ ਹੈ ਵੀ ਮੈਨੂੰ ਘੰਟਾ ਲੱਗ ਗਿਆ, ਦੋ ਘੰਟੇ ਲੱਗ ਗਏ, ਉਹ ਚੀਜ਼ ਤਾਂ ਤੁਸੀਂ ਭੁੱਲ ਜਾਓ। ਤੁਸੀਂ ਇਹ ਦੇਖਣਾ ਵੀ ਬਣਾ ਆਪਣਾ ਕੰਮ, ਜਿਹਦੇ ਸੂਟ ਜਿਹਨੇ ਪਾਉਣਾ ਉਹਦੇ ਪਸੰਦ ਆ ਰਿਹਾ ਨਾ, ਟਾਈਮ ਦੀ ਨਹੀਂ ਦਿੱਕਤ ਮੰਨਿਆ ਕਰੋ। ਜਦੋਂ ਆਪਾਂ ਟਾਈਮ ਦੀਆਂ ਮਿੰਨਤੀਆਂ ਗਿਣਤੀਆਂ ਦੇਖ ਲੈਣੇ, ਫਿਰ ਆਪਣੇ ਤੋਂ ਗਲਤੀਆਂ ਜ਼ਿਆਦਾ ਹੁੰਦੀਆਂ ਹਨਾ। ਕਾਹਲ ਦੇ ਵਿੱਚ ਜਿਵੇਂ ਕਹਿੰਦੇ ਸਿਆਣੇ ਵੀ ਕਾਹਲਾਂ ਮੂਹਰੇ ਟੋਏ ਹੁੰਦੇ ਆ, ਫਿਰ ਆਪਣਾ ਉਹ ਦੁਬਾਰੇ ਉਧੇੜਾ ਭਦੇੜੀ ਹੋ ਜਾਂਦੀ ਆ। ਤਾਂ ਕਰਕੇ ਪਹਿਲੇ ਹੀ ਦਸ ਮਿੰਟ ਵੀਹ ਮਿੰਟ ਵੱਧ ਘੰਟਾ ਲਾ ਲਿਆ ਕਰੋ, ਕੋਈ ਦਿੱਕਤ ਨਹੀਂ, ਆਰਾਮ ਦੇ ਨਾਲ ਕੱਟਿਆ ਕਰੋ। ਜ਼ਰੂਰੀ ਬੇਨਤੀ ਆ, ਲਾਈਨਿੰਗ ਵਧੀਆ ਲਾਇਆ ਕਰੋ। ਮੈਂ ਹਰ ਇੱਕ ਵੀਡੀਓ 'ਚ ਕਹਿੰਦਾ ਹੁੰਦਾ ਭੈਣਾਂ ਨੂੰ ਵੀ ਜਿਹੜੀ ਸੂਟ ਦੇ ਅੰਦਰ ਤੁਸੀਂ ਲਾਈਨਿੰਗ ਲਾਉਣੀ ਆ ਉਹ ਵਧੀਆ ਲਾਇਆ ਕਰੋ, ਸਸਤੀ ਨਾ ਲਾਇਆ ਕਰੋ।
ਘੱਟੋ ਘੱਟ ਵੀ ਸੱਤਰ ਰੁਪਏ ਮੀਟਰ ਆਉਂਦੀ ਹੈ ਜਿਹੜੀ ਆਪਾਂ ਪੱਗ ਬੰਨ੍ਹਦੇ ਨਾ ਫੁੱਲ ਵੈਲ ਵਧੀਆ ਵਾਲੀ। ਤਾਂ ਜਿਹੜੀਆਂ ਭੈਣਾਂ ਬਠਿੰਡੇ ਆ ਸਕਦੀਆਂ ਉਹ ਮੇਰੇ ਤੋਂ ਹੀ ਮੰਗਵਾ ਸਕਦੀਆਂ, ਜਾਂ ਜਿੱਥੋਂ ਮੈਂ ਮਾਲ ਲੈਣਾ ਉੱਥੋਂ ਤੁਸੀਂ ਮੇਰੇ ਤੋਂ ਐਡਰੈਸ ਲੈ ਸਕਦੇ ਹੋ, ਹਨਾ। ਕੱਪੜਾ ਮਾਰਕੀਟ ਹਨੂਮਾਨ ਚੌਕ ਦੇ ਕੋਲ ਹੀ ਹੈ। ਜਿਹੜੀਆਂ ਭੈਣਾਂ ਬਠਿੰਡੇ ਆਉਂਦੀਆਂ ਰਹਿੰਦੀਆਂ, ਉਹ ਜਿਵੇਂ ਕੋਈ ਕਾਲਰ ਕਫ ਲੈਣਾ ਜਾਂ ਕੈਂਚੀ ਲੈਣੀ ਹੈ ਜਾਂ ਮਸ਼ੀਨ ਲੈਣੀ ਹੈ, ਉਹ ਕਿਸੇ ਵੀ ਦੁਕਾਨ ਦਾ ਮੇਰੇ ਤੋਂ ਤੁਸੀਂ ਐਡਰੈਸ ਲੈ ਕੇ ਤਾਂ ਗੱਲਬਾਤ ਕਰ ਸਕਦੇ ਹੋ। ਜਾਂ ਕਿਸੇ ਭੈਣ ਨੇ ਕੋਈ ਲੈਸ ਵਗੈਰਾ ਲੈਣੀ ਹੁੰਦੀ ਆ ਵੀ ਬਾਈ ਕਿੱਥੋਂ ਲੱਗੇ, ਕਿੱਥੋਂ ਰੇਟ ਜਾਇਜ਼ ਆ, ਹਨਾ, ਜਾਂ ਰੀਲਾ ਰੂਲਾ ਸਾਰਾ ਕੁਝ ਉਹਦੇ ਬਾਰੇ ਆਪਾਂ ਨੂੰ ਪੂਰੀ ਹੁੰਦਾ ਪਤਾ, ਹਨਾ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਜਾਂਦੇ ਰਹਿੰਦੇ ਹਾਂ ਬਠਿੰਡੇ। ਹਨਾ, ਕੋਸ਼ਿਸ਼ ਕਰਿਆ ਕਰੋ ਤੁਸੀਂ ਆਪ ਆਉਣ ਦੀ, ਹਨਾ। ਕਈ ਭੈਣਾਂ ਦਾ ਮੈਨੂੰ ਮੈਸੇਜ ਆਉਂਦਾ ਬਾਈ ਤੁਸੀਂ ਵੀ ਲੈ ਕੇ ਫੜਾ ਦਿਓ, ਕਿਉਂਕਿ ਟਾਈਮ ਦੀ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਵੀ ਇੱਕ ਤਾਂ ਆਪਣੇ ਤੁਹਾਡਾ ਆਹ ਕੰਮ ਵੀ ਹੁੰਦਾ ਹਨਾ, ਵੀ ਵੀਡੀਓ ਵੀ ਪਾ ਕੇ ਜ਼ਰੂਰੀ ਹੁੰਦਾ, ਵੀ ਮੈਨੂੰ ਇਹ ਹੁੰਦਾ ਡੇਲੀ ਡੇਲੀ ਇੱਕ ਵੀਡੀਓ ਪਾਵੇ ਜ਼ਰੂਰੀ ਆ, ਹਨਾ। ਜਿਵੇਂ ਕੱਲ੍ਹ ਮਿਸ ਹੋ ਗਿਆ, ਫਿਰ ਮੈਨੂੰ ਥੋੜ੍ਹਾ ਜਿਹਾ ਪਛਤਾਵਾ ਰਹਿੰਦਾ ਵੀ ਅੱਜ ਵੀਡੀਓ ਨਹੀਂ ਪਈ, ਕਿਉਂਕਿ ਆਪਣੇ ਨਾਲ ਕਾਫੀ ਭੈਣਾਂ ਨਵੀਆਂ ਜੁੜਦੀਆਂ ਰਹਿੰਦੀਆਂ। ਬਾਕੀ ਜਿਹੜੀਆਂ ਭੈਣਾਂ ਜ਼ੀਰੋ ਲੈਵਲ ਤੋਂ ਸਟਾਰਟ ਕੀਤਾ ਨਾ, ਉਹ ਮੈਨੂੰ ਲਾਜ਼ਮੀ ਦੱਸ ਦਿਆ ਕਰੋ ਬਾਈ ਸਾਨੂੰ ਕੁਛ ਨਹੀਂ ਆਉਂਦਾ ਗਾ, ਤਾਂ ਸਾਨੂੰ ਥੋੜ੍ਹੀ ਬਰੀਕੀ ਦੇ ਵਿੱਚ ਸਮਝਾਇਆ ਕਰੋ। ਇਹ ਆ ਲਓ, ਇੱਥੋਂ ਫੜੋ, ਹੱਥ ਰੱਖੋ ਇੱਥੇ, ਹਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰਕੇ ਨਾ, ਜਿੰਨਾ ਭੈਣਾਂ ਦਾ ਬਣੇ ਹੋਏ ਸੂਟ ਦਾ ਗਲਾ ਪਿੱਛੇ ਹੋ ਜਾਂਦਾ, ਉਹ ਮੈਨੂੰ ਫੋਨ ਕਰ ਲਿਆ ਕਰੋ, ਹਨਾ। ਫਿਰ ਉਹ ਤੁਹਾਨੂੰ ਮੈਸੇਜ ਤੇ ਸਮਝ ਨਹੀਂ ਆਉਣੀ, ਉਹ ਫੋਨ ਕਰ ਲਿਆ ਕਰੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ। ਜਿਵੇਂ ਸੂਟ ਤੁਹਾਡਾ ਬਣ ਗਿਆ ਆਪ ਦਾ ਭਾਵੇਂ ਗਾਹਕ ਦਾ, ਬਾਈ ਇਹ ਸੂਟ ਸਾਡਾ ਪਿੱਛੇ ਨੂੰ ਜਾਂਦਾ, ਇਹਦਾ ਕੀ ਹੱਲ ਆ, ਹਨਾ, ਤਾਂ ਉਹ ਮੈਨੂੰ ਫੋਨ ਕਰ ਲਿਆ ਕਰੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ। ਜਿਹੜੀਆਂ ਭੈਣਾਂ ਕੋਲੇ ਅੰਮ੍ਰਿਤਪਾਲ ਕੌਰ ਵਾਲਾ ਨੰਬਰ ਹੈਗਾ, ਉਹ ਤੇ ਹੀ ਫੋਨ ਤੁਸੀਂ ਕਰ ਸਕਦੇ ਹੋ। ਜੇ ਕਿਸੇ ਭੈਣ ਕੋਲੇ ਦੂਸਰੇ ਚੈਨਲ ਦਾ ਲਿੰਕ ਹੈ ਨਹੀਂ, ਤਾਂ ਤੁਸੀਂ ਉਹ ਵੀ ਮੰਗ ਸਕਦੇ ਹੋ, ਹਨਾ। YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰਕੇ ਮੇਰੇ ਤੋਂ ਮੰਗ ਲਿਆ ਕਰੋ। ਜੇ ਉਹ ਤੇ ਨਹੀਂ ਜਵਾਬ ਆਉਂਦਾ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਵੀ ਦੂਸਰੇ ਚੈਨਲ ਦਾ ਜਿਹੜਾ ਲਿੰਕ ਆ ਉਹ ਮੰਗ ਸਕਦੇ ਹੋ, ਕੋਈ ਦਿੱਕਤ ਨਹੀਂ। ਆ ਲਓ, ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ। ਲਓ ਜੀ, ਸਾਰਾ ਆਪਾਂ ਨੇ ਬੰਨਿਆ ਹੋਇਆ ਸੂਟ ਆ। ਬਾਹਰਲੀ ਕੰਟਰੀ ਤੱਕ ਭੇਜਣ ਦੇ ਵੀ ਕੱਪੜੇ ਆਪਣੇ ਪੂਰਾ ਜ਼ਿੰਮੇਵਾਰੀ ਹੁੰਦੀ ਆ। ਬਸ ਇੱਕ ਵਾਰੀ ਫੋਨ ਤੇ ਗੱਲਬਾਤ ਜ਼ਰੂਰ ਕਰ ਲਿਆ ਕਰੋ, ਹਨਾ। ਮੰਗਵਾਉਣ ਤੋਂ ਪਹਿਲਾਂ, ਕੱਪੜੇ ਸਿਲਾਈ ਕਰਾਉਣ ਤੋਂ ਪਹਿਲਾਂ ਫੋਨ ਕਰਨਾ ਜ਼ਰੂਰੀ ਹੈਗਾ। ਇਹ ਆ ਲਓ, ਇੱਥੋਂ ਆਪਾਂ ਰੱਖਾਂਗੇ ਲਗਭਗ ਦੋ ਇੰਚ, ਕਿਉਂਕਿ ਸਾਰਿਆਂ ਦੀ ਬੋਡੀ ਦੀ ਅਲੱਗ-ਅਲੱਗ ਹੁੰਦੀ ਹੈ। ਇਸ ਭੈਣ ਦੇ ਸਰੀਰ ਥੋੜ੍ਹਾ ਭਾਰਾ ਚੀਜ਼, ਮਾਸ ਜ਼ਿਆਦਾ, ਇੱਥੇ ਆਪਾਂ ਥੋੜ੍ਹਾ ਜਿਹਾ ਵੱਧ ਰੱਖਾਂਗੇ। ਆ ਲਓ ਜੀ, ਠੀਕ ਆ। ਕਿਸੇ ਵੀ ਚੀਜ਼ ਦੀ ਤੁਹਾਨੂੰ ਮੈਂ ਵਾਰ-ਵਾਰ ਕਹਿਣਾ ਨਾ ਸਮਝ ਆਵੇ, ਸੰਗਣਾ ਨਹੀਂ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ। ਜਿਹੜੀਆਂ ਭੈਣਾਂ ਨੂੰ ਨਹੀਂ ਲਿਖਣਾ ਆਉਂਦਾ ਤਾਂ WhatsApp ਦੇ ਉੱਪਰ ਨੰਬਰ ਸੇਵ ਕਰਕੇ ਨੀਚੇ ਮੇਰਾ ਚੱਲੀ ਜਾਂਦਾ ਬੋਲ ਕੇ ਭੇਜ ਦਿਆ ਕਰੋ ਵੀ ਬਾਈ ਮੈਨੂੰ ਇਹਦੇ ਵਿੱਚ ਕੁਛ ਨਹੀਂ ਪੱਲੇ ਪਿਆ, ਦੁਬਾਰੇ ਵੀਡੀਓ ਪਾਓ, ਹਨਾ।
ਕੰਨੀ ਆਪਾਂ ਨਹੀਂ ਰੱਖਣੀ, ਨਾ ਸਲਵਾਰ ਦੀ ਨਾ ਜੈਂਪਰ ਦੀ, ਇਹ ਚੀਜ਼ ਦਾ ਧਿਆਨ ਰੱਖਣਾ ਭੈਣਾਂ ਨੇ। ਕਾਫੀ ਭੈਣਾਂ ਦੇ ਕਮੈਂਟ ਆਉਂਦੇ ਆ ਕਿ ਬਾਈ ਅਸੀਂ ਕੋਲੇ ਬੈਠ ਕੇ ਸਿੱਖ ਸਕਦੇ ਹਾਂ। ਹਜੇ ਆਪਣੇ ਕੋਲੇ ਨਾ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਬਣਿਆ, ਜਦੋਂ ਵੀ ਬਣ ਗਿਆ ਤਾਂ ਮੈਂ ਜ਼ਰੂਰ ਤੁਹਾਨੂੰ ਮੈਸੇਜ ਪਾਉਂਗਾ ਸਾਰੀਆਂ ਭੈਣਾਂ ਨੂੰ ਵੀ ਸਿੱਖ ਸਕਦੇ ਹੋ। ਹਜੇ ਆਪਣਾ ਥੋੜ੍ਹੇ ਜਗ੍ਹਾ ਘੱਟ ਹੋਣ ਕਰਕੇ ਨਾ ਕੋਈ ਇਸ ਤਰ੍ਹਾਂ ਦਾ ਨਹੀਂ ਬਣਿਆ ਵੀ ਕੋਲੇ ਬਿਠਾ ਕੇ ਤੁਹਾਨੂੰ ਸਿਖਾਇਆ ਜਾਵੇ। ਜਦੋਂ ਵੀ ਬਣ ਗਿਆ ਤਾਂ ਤੁਹਾਡੇ ਨਾਲ ਮੇਰਾ ਵਾਅਦਾ ਵੀ ਬਿਲਕੁਲ ਫ੍ਰੀ ਹੋਊ ਤੇ ਸਾਰੀਆਂ ਭੈਣਾਂ ਨੂੰ ਮੈਸੇਜ ਕਰੂੰਗਾ ਵੀ ਕੋਈ ਵੀ ਭੈਣ ਆ ਕੇ ਸਿੱਖ ਸਕਦੀ ਆ, ਦੂਰੋਂ ਨੇੜੋਂ ਵੀ ਕੋਈ ਦਿੱਕਤ ਨਹੀਂ। ਤੇ ਆਹ ਆਪਾਂ ਸਾਈਡ ਤੋਂ ਚੱਕਾਂਗੇ ਇਹਨੂੰ ਲਗਭਗ ਅੱਧਾ ਕੁ ਇੰਚ। ਲਓ ਜੀ, ਇੱਕ ਟੱਕ ਆਪਾਂ ਇੱਥੇ ਦੇਵਾਂਗੇ। ਪਹਿਲਾਂ ਆਪਾਂ ਇਹਨੂੰ ਬੰਨ੍ਹ ਲਈਏ, ਸੌਖਾ ਹੋ ਜਾਊਗਾ। ਇਹ ਆ ਠੀਕ ਆ, ਪੂਰਾ ਧਿਆਨ ਦੇ ਨਾਲ ਨੇੜੇ ਕਰਕੇ ਦਿਖਾ ਦੂੰਗਾ। ਇੱਥੋਂ ਬੰਨ੍ਹ ਲਿਆ ਤਾਂ ਕਿ ਨਾ ਆਪਾਂ ਨੂੰ ਲਾਈਨਿੰਗ ਕੱਟਣ ਵੇਲੇ ਵੀ ਸੌਖਾ ਹੋ ਜਾਂਦਾ ਇਹ ਚੀਜ਼ ਦੇ ਨਾਲ ਨਾ, ਹਲਦਾ ਨਹੀਂ ਮੋਢਾ ਵਗੈਰਾ ਕਿਤੋਂ ਭੋਰਾ ਵੀ। ਜਿਹੜੀਆਂ ਭੈਣਾਂ ਨੂੰ ਮੇਰਾ ਇਹ ਤਰੀਕਾ ਵਧੀਆ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ ਭੈਣ ਬਣ ਕੇ, ਤੇ ਵੀਡੀਓ ਜਲਦੀ ਜਲਦੀ ਸ਼ੇਅਰ ਕਰ ਦਿਆ ਕਰੋ, ਫਿਰ ਤੁਸੀਂ ਕੰਮ ਲੱਗ ਜਾਂਦੇ ਹੋ, ਭੁੱਲ ਜਾਂਦੇ ਹੋ ਹਨਾ। ਜਦੋਂ ਆਪਾਂ ਵੀਡੀਓ ਦੇਖ ਰਹੇ ਹੁੰਦੇ ਆ ਉਦੋਂ ਹੀ ਪਤਾ ਲੱਗ ਜਾਂਦਾ ਵਧੀਆ ਆਪਣੇ ਕੰਮ ਦੀ ਹੈ ਜਾਂ ਨਹੀਂ। ਜਦੋਂ ਤੁਹਾਨੂੰ ਪਤਾ ਲੱਗਦਾ ਵੀ ਹਾਂ ਆਪਣੇ ਭਰਾ ਦੀ ਵੀਡੀਓ ਆ, ਪੰਜਾਬੀ ਬੰਦੇ ਦੀ, ਤਾਂ ਲਾਜ਼ਮੀ ਸ਼ੇਅਰ ਕਰਿਆ ਕਰੋ। ਆ ਲਓ ਇੱਥੇ ਚਾਕ ਆ, ਆਪਾਂ ਚਾਕਾਂ ਤੇ ਵੀ ਇੱਥੇ ਇੱਕ ਦੋ ਪਿੰਨਾਂ ਭਾਵੇਂ ਵੱਧ ਲਾ ਲਿਆ ਕਰੋ, ਕੁਛ ਵੀ ਨਹੀਂ ਫਰਕ ਨਹੀਂ ਪੈਂਦਾ ਹਨਾ। ਲਓ ਜੀ, ਆਹ ਫਰੰਟ ਪੱਲਾ ਆਪਾਂ ਸਾਈਡ ਤੇ ਰੱਖਾਂਗੇ ਪਹਿਲਾਂ। ਲਓ ਸਾਈਡ ਤੇ ਨਾਲ ਲੱਗ ਗਿਆ ਸੀ ਨਾ ਇਹਦੇ, ਇਹਨੂੰ ਦੁਬਾਰਾ ਚੈੱਕ ਕਰਕੇ ਜਿੱਥੇ ਰਹਿ ਗਿਆ ਨਾ ਪਿੰਨ ਲਾਉਣਾ ਪਊਗਾ, ਨਹੀਂ ਤਾਂ ਬਾਅਦ ਚ ਹੱਲਦਾ ਰਹੂਗਾ ਇਹ। ਇਹ ਮੇਰਾ ਖਿਆਲ ਇੱਥੇ ਹੀ ਸੀਗਾ, ਆ ਲੱਗਿਆ ਹੋਇਆ ਇੱਥੇ, ਇੱਥੇ ਲਾ ਲਿਆ ਇਹ ਇਸ ਤਰ੍ਹਾਂ, ਠੀਕ ਆ ਜੀ। ਇਹ ਆ ਜਿੱਥੇ ਜਿੱਥੇ ਆਪਾਂ ਨੂੰ ਪਤਾ ਨਾ ਵੀ ਲੋੜ ਪਊਗੀ ਉੱਥੇ ਲਾ ਲਿਆ ਕਰੋ ਪਿੰਨਾਂ। ਹੁਣ ਆਪਾਂ ਨੇ ਬਾਹਾਂ ਦੇ ਵਿੱਚ ਦੇਖਣਾ ਵੀ ਕਿੰਨਾ ਕੁ ਜੋੜ ਪਊਗਾ, ਪਊਗਾ ਜਾਂ ਨਹੀਂ ਪਊ। ਵੈਸੇ ਇਹਨਾਂ ਦੇ ਪਊਗਾ ਕਿਉਂਕਿ ਇਸ ਭੈਣ ਦਾ ਜਿਹੜਾ ਮੋਢਾ ਉਹ ਬਹੁਤ ਜ਼ਿਆਦਾ ਹੈ, ਉੱਨੀ ਇੰਚ ਮੋਢਾ ਇਹਨਾਂ ਦਾ। ਹਜੇ ਆਪਣੇ ਘੱਟ ਕੀਤਾ, ਇਹ ਮੋਢਾ ਹੋਰ ਕਰਵਾਉਣ ਨੂੰ ਕਹਿੰਦੇ ਸੀਗੇ, ਕਿਉਂਕਿ ਮੋਢੇ ਦਾ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਇੰਨਾ ਜ਼ਿਆਦਾ ਪਾਉਣਾ। ਪਹਿਲਾਂ ਇਹਨਾਂ ਦਾ ਸੂਟ ਸ਼ਾਇਦ ਕਿਸੇ ਭੈਣ ਦਾ ਬਣਿਆ ਹੋਇਆ ਸੀ, ਆਪਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ ਹਨਾ, ਤਾਂ ਮੋਢਾ ਜ਼ਿਆਦਾ ਪਵਾ ਲੈਂਦੇ ਆਪਾਂ ਕਹਿ ਕੇ ਵੀ ਜ਼ਿਆਦਾ ਹੋ ਗਿਆ ਤੰਗ। ਮੈਂ ਫਿਰ ਇਹਨੂੰ ਸਮਝਾਇਆ ਵੀ ਇਸ ਤਰ੍ਹਾਂ ਆਪਣਾ ਮੋਢਾ ਜ਼ਿਆਦਾ ਲੌਂਕੂਗਾ, ਆਪਾਂ ਨੇ ਮੋਢਾ ਨਹੀਂ ਪਾਉਣਾ ਜ਼ਿਆਦਾ, ਤਾਂ ਫਿਰ ਆਪਾਂ ਨੇ ਘੱਟ ਕਰ ਲਿਆ ਸੀਗਾ। ਆਹ ਲਓ, ਇੱਥੋਂ ਆਪਾਂ ਬਾਂਹ ਦਾ ਪੀਸ ਲਾਵਾਂਗੇ ਪਹਿਲਾਂ ਪ੍ਰੈਸ ਮਾਰ ਕੇ।
ਲਓ ਜੀ, ਪ੍ਰੈਸ ਦੀ ਵਰਤੋਂ ਬਣਾਉਣ ਵੇਲੇ ਵੀ ਇੰਨੀ ਕਰਿਆ ਕਰੋ ਜਿੰਨੀ ਆਪਾਂ ਕੱਟਣ ਵੇਲੇ ਕਰਦੇ ਆ, ਠੀਕ ਆ। ਕਾਫੀ ਭੈਣਾਂ ਕੀ ਕਰਦੀਆਂ, ਜਿਵੇਂ ਸੂਟ ਸਾਰੇ ਹੀ ਬਣਾ ਲਿਆ ਤਾਂ ਪ੍ਰੈਸ ਫੇਰ ਦਿਖਾਉਂਦੀਆਂ, ਉਹਦੇ ਨਾਲ ਫਿਰ ਸਫਾਈ ਨਹੀਂ ਆਉਂਦੀ। ਤੇ ਜਾਂ ਕਈ ਭੈਣਾਂ ਕਹਿੰਦੀਆਂ ਵੀ ਗਾਹਕ ਪੈਸੇ ਨਹੀਂ ਭਰਦਾ, ਆਪਾਂ ਇੰਟਰਲੌਕ ਵੀ ਨਹੀਂ ਮਾਰਦੇ ਤੇ ਪ੍ਰੈਸ ਵੀ ਨਹੀਂ ਮਾਰਦੇ, ਫਿਰ ਤਾਂ ਜਮੀ ਕੰਮ ਗਲਤ ਹੋ ਜਾਂਦਾ ਗਾ। ਪ੍ਰੈਸ ਲਾਜ਼ਮੀ ਮਾਰਿਆ ਕਰੋ, ਥੋੜੇ ਬਹੁਤੇ ਪੈਸਿਆਂ ਬਾਰੇ ਨਾ ਸੋਚਿਆ ਕਰੋ। ਜਦੋਂ ਤੁਹਾਡਾ ਕੱਪੜੇ ਉਹਨਾਂ ਨੂੰ ਦਿਲ ਲੱਗਣ ਲੱਗ ਗਏ, ਫਿਰ ਸਮਾਈ ਤੁਸੀਂ ਵਧਾ ਸਕਦੇ ਹੋ, ਹਨਾ। ਚਲੋ, ਸਭ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਕੱਟਾਂਗੇ ਤਾਂ ਕਿ ਬਾਹਾਂ ਆਪਣੀਆਂ ਬਿਲਕੁਲ ਸਹੀ ਆਉਣ। ਲਓ ਜੀ, ਹੁਣ ਆਪਾਂ ਸਿੰਗਲ ਸਿੰਗਲ ਪੀਸ ਕਰਕੇ ਲਾਉਣਾ, ਕਿਉਂਕਿ ਆ ਮੈਂ ਤੁਹਾਨੂੰ ਦੱਸਦਾ ਹੁੰਦਾ ਨਾ, ਉੱਪਰ ਨੂੰ ਜਾ ਰਹੇ ਆ ਫਾਂਟੇ, ਤਾਂ ਕਰਕੇ ਆਪਾਂ ਸਿੰਗਲ ਸਿੰਗਲ ਬਾਂਹ ਕੱਟਣੀ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਬਾਂਹ ਹੈਗੀ ਸਤਾਰਾਂ, ਆਪਾਂ ਲਾਵਾਂਗੇ ਢਾਈ ਇੰਚ ਵੱਧ, ਕਿਉਂ ਇਹ ਕਾਨ ਦੇ ਵਿੱਚ ਹੋ ਜਾਂਦਾ ਕੱਪੜਾ। ਸਤਾਰਾਂ ਤੇ ਦੋ ਉੱਨੀ, ਸਾਢੇ ਉੱਨੀ ਇਹ, ਠੀਕ ਆ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਹੁੰਦੀਆਂ, ਚੈਨਲ ਨੂੰ ਨਾਲ ਦੀ ਨਾਲ ਹੀ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਤੁਹਾਡੇ ਕੋਲੇ ਰੋਜ਼ਾਨਾ ਦੀ ਰੋਜ਼ਾਨਾ ਵੀਡੀਓ ਨਵੀਂ ਤੋਂ ਨਵੀਂ ਆਉਂਦੀ, ਵੱਖਰੇ ਵੱਖਰੇ ਨਾਪ ਦੀ ਹੁੰਦੀ ਹੈਗੀ। ਮੈਂ ਕੋਸ਼ਿਸ਼ ਕਰੂੰਗਾ ਜਲਦੀ ਤੋਂ ਜਲਦੀ ਤੁਹਾਨੂੰ ਸਿਲਾਈ ਵਾਲੀ ਵੀਡੀਓ ਬਣਾ ਕੇ ਦੇਣ ਦੀ। ਬਾਕੀ ਜਿਹੜੀਆਂ ਭੈਣਾਂ ਨੇ ਕਛਹਿਰਾ ਸਿੱਖਣਾ, ਉਹਦੀ ਵੀਡੀਓ ਪਾਈ ਹੋਈ ਆ। ਜੇ ਕਿਸੇ ਭੈਣ ਦੇ ਮਨ ਦੇ ਵਿੱਚ ਡਾਊਟ ਹੋਵੇ ਵੀ ਕਿੱਥੇ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੰਗ ਸਕਦੇ ਹੋ, ਬਾਈ ਸਾਨੂੰ ਕਛਹਿਰੇ ਦੀ ਪਲੱਸ ਕੱਟਣ ਦੀ ਤੇ ਪਲੱਸ ਸਿਲਾਈ ਦੀ ਇੱਕੋ ਵਾਰੀ 'ਚ ਪਾਈ ਹੋਈ ਹੈ ਨਾਲ। ਆਹ ਦੇਖੋ, ਹੁਣ ਆਪਾਂ ਨੇ ਐ ਪੀਸ ਕੱਟਿਆ ਨਾ, ਇਹ ਧਿਆਨ ਰੱਖਣਾ ਆਪਾਂ ਨੇ, ਇਸ ਪੀਸ ਨੂੰ ਆਪਾਂ ਨੇ ਚੱਕ ਕੇ ਇਹਦੇ ਉੱਪਰ ਹੀ ਰੱਖਣਾ ਹੈਗਾ। ਇਹ ਜਿਵੇਂ ਉੱਪਰ ਨੂੰ ਜਾ ਰਹੇ ਨਾ, ਇਸ ਤਰ੍ਹਾਂ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਵੀ ਅੰਦਰਲੇ ਪਾਸੇ ਪੁੱਠੇ ਆ ਤਾਂ ਅੰਦਰਲੇ ਪਾਸੇ ਪੁੱਠੇ ਹੀ ਹੋਣੇ ਚਾਹੀਦੇ ਆ। ਜੇ ਅੰਦਰਲੇ ਪਾਸੇ ਆਪਣੇ ਸਿੱਧੇ ਆ, ਭਾਵੇਂ ਤੁਸੀਂ ਐਂ ਕਰ ਲਓ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਕਿਤੇ ਪੁੱਠਾ ਸਿੱਧਾ ਇੱਕ ਪਾਸੇ ਦੀਆਂ ਬਾਹਾਂ ਬਣ ਜਾਣਗੀਆਂ ਜੇ ਆਪਾਂ ਪੁੱਠੇ ਨਾਲ ਸਿੱਧਾ ਜੋੜ ਲਿਆ। ਮੈਂ ਦੁਬਾਰੇ ਤੁਹਾਨੂੰ ਫੇਰ ਇੱਕ ਵਾਰੀ ਦੱਸ ਦਿੰਦਾ ਵੀ ਕਿਵੇਂ ਕਹਿ ਰਿਹਾ ਮੈਂ, ਕਿਉਂਕਿ ਕਾਫੀ ਭੈਣਾਂ ਦੇ ਨਾ ਹੌਲੀ ਹੌਲੀ ਚੀਜ਼ ਸਮਝ ਆਉਂਦੀ ਆ, ਕੋਈ ਦਿੱਕਤ ਨਹੀਂ। ਜਿਵੇਂ ਆਹ ਚੀਜ਼ ਆ ਹਨਾ, ਤਾਹਾਂ ਨੂੰ ਜਾ ਰਹੇ ਆਹ, ਇਹਦੇ ਵੀ ਤਾਹਾਂ ਨੂੰ ਜਾਣਾ ਚਾਹੀਦਾ। ਆਹ ਦੇਖੋ ਸਿੱਧਾ, ਆ ਵੀ ਸਿੱਧਾ, ਐ ਮੈਂ ਇਹਦੇ ਨਾਲ ਲਾ ਲਿਆ, ਠੀਕ। ਅੱਧਾ ਇੰਚ ਆਪਾਂ ਤਾਂ ਵੱਧ ਰੱਖਿਆ, ਕਈ ਵਾਰੀ ਕੱਪੜੇ ਦੇ ਵਿੱਚ ਕਾਨ ਵਗੈਰਾ ਹੋਣ ਕਰਕੇ ਅੱਧਾ ਇੰਚ ਬਾਂਹ ਜੇ ਉੱਚੀ ਹੋ ਗਈ ਫਿਰ ਦਿੱਕਤ ਆਊਗੀ। ਜੇ ਵੱਧ ਗਈ ਤਾਂ ਆਪਾਂ ਕੱਟ ਸਕਦੇ ਹਾਂ ਬਾਅਦ ਦੇ ਵਿੱਚ, ਬਾਅਦ ਦੇ ਵਿੱਚ ਕੱਟਾਂਗੇ ਆਪਾਂ ਨੇ ਸਾਰੀ ਬਾਂਹ ਦਾ A to Z ਨਾਪ ਕਰਕੇ ਚੰਗੀ ਤਰ੍ਹਾਂ, ਕਿਉਂਕਿ ਕੱਪੜਾ ਥੋੜਾ ਜਿਹਾ ਜ਼ਿਆਦਾ ਹਿਲਦਾ ਰਹਿੰਦਾ, ਮਾੜੇ ਨਹੀਂ ਹਿੱਲ ਕੇ ਇੱਧਰ ਨੂੰ ਹੋ ਜਾਂਦਾ ਹੱਥ ਵੱਜ ਕੇ। ਲਓ ਜੀ, ਇੱਥੋਂ ਆਪਾਂ ਪੀਸ ਲਾਵਾਂਗੇ।
ਠੀਕ, ਹੁਣ ਆਪਾਂ ਦੁਬਾਰੇ ਪ੍ਰੈਸ ਮਾਰ ਕੇ ਸੈੱਟ ਕਰਾਂਗੇ, ਚੈੱਕ ਕਰਦੇ ਹਾਂ ਆਪਣੇ ਕੋਲ ਕੱਪੜਾ ਕਿੰਨਾ ਹੈ, ਲਗਭਗ ਕਿੰਨਾ ਹੈਗਾ, ਸਾਢੇ ਸੋਲਾਂ ਇੰਚ। ਕਿੰਨਾ ਜੋੜ ਪਊਗਾ ਆਪਾਂ ਉਹ ਦੇਖ ਲਾਂਗੇ। ਇੱਧਰਲੇ ਪਾਸੇ ਇੱਕ ਸਾਈਡ ਜੋੜ ਪਾ ਦਾਂਗੇ ਆਪਾਂ, ਇੱਥੋਂ ਪਹਿਲਾਂ ਕੱਟ ਕੇ ਨਾ ਸਹੀ ਕਰ ਲਈਏ। ਇੱਧਰੋਂ ਆਪਾਂ ਫੜਾਂਗੇ ਇਸ ਕੱਪੜੇ ਨੂੰ, ਇੱਧਰੋਂ ਸਹੀ ਹੈ ਨਾ, ਉਧਰੋਂ ਉਧਰਲੇ ਪਾਸੇ ਆਪਾਂ ਤੁਹਾਡੇ ਵਾਲੇ ਪਾਸੇ ਜੋੜ ਪਾਵਾਂਗੇ। ਤੇ ਜੋੜ ਹਮੇਸ਼ਾ ਬੈਕ ਸਾਈਡ ਆਉਣਾ ਚਾਹੀਦਾ ਨਾ ਸੂਟ ਦੇ। ਆ ਜਿਹੜਾ ਜੋੜ ਆਪਾਂ ਨੇ ਪਾਉਣਾ ਹੈਗਾ ਬੈਕ ਸਾਈਡ, ਠੀਕ ਆ, ਇੱਧਰਲੇ ਪਾਸੇ। ਜੇ ਜ਼ਿਆਦਾ ਵੱਡਾ ਜੋੜ ਆ ਫਿਰ ਆਪਾਂ ਬਾਹਲਾ ਵੱਡਾ ਜੋੜ ਨਹੀਂ ਪਾਉਣਾ, ਫਿਰ ਕੱਛ ਦੇ ਵਿੱਚ ਚਾਰ ਜੋੜ ਪਾ ਦਿਆ ਕਰੋ ਛੋਟੇ ਛੋਟੇ ਜਿਹੜੇ ਜਮੀ ਦਿਸਣ। ਇਹ ਚੀਜ਼ਾਂ ਦਾ ਲਾਜ਼ਮੀ ਧਿਆਨ ਰੱਖਿਆ ਕਰੋ, ਵੱਡਾ ਵਾਲਾ ਜੋੜ ਨਹੀਂ ਪਾਉਣਾ। ਕਈ ਭੈਣਾਂ ਕਰਦੀਆਂ ਵੀ ਇੱਥੋਂ ਤੱਕ ਜੋੜ ਪਾ ਦਿੰਦੀਆਂ ਹਨਾ, ਉਹ ਚੀਜ਼ ਨਹੀਂ ਕਰਨੀ ਆਪਾਂ ਨੇ। ਜੇ ਜੋੜ ਇੰਨਾ ਵੱਡਾ ਪਾਉਂਦਾ ਫਿਰ ਨੀਚੇ ਚਾਰ ਜੋੜ ਇੱਥੇ। ਤੇ ਕੱਲ ਪਰਸੋਂ ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਬਾਈ ਅਸੀਂ ਕੁੜਤੇ ਦੀ ਬਾਂਹ ਦੇ ਵਿੱਚ ਜੋੜ ਪਾ ਸਕਦੇ ਹਾਂ, ਕੁੜਤੇ ਪਜਾਮੇ ਦੇ ਵਿੱਚ ਜੋੜ ਪਾਉਣਾ ਪੈਂਦਾ, ਕਈ ਵਾਰੀ ਮਜਬੂਰੀ ਹੋ ਜਾਂਦੀ, ਪੁੱਠ ਸਿੱਧਾ ਵਾਲਾ ਕੱਪੜਾ ਹੋਵੇ, ਘੱਟ ਹੋਵੇ ਹਨਾ, ਜਾਂ ਆਪਣੇ ਤੋਂ ਗਲਤ ਕੱਟਿਆ ਜਾਵੇ ਤਾਂ ਫਿਰ ਜੋੜ ਪਾਉਣਾ ਪੈਂਦਾ ਹੈਗਾ। ਬਹੁਤ ਜਾਣੀ ਘੱਟ ਚਾਂਸ ਹੁੰਦੇ ਆ ਕੁੜਤੇ ਪਜਾਮੇ ਜੋੜ ਪੈਣ ਦੇ, ਪਰ ਫਿਰ ਵੀ ਜੇ ਪਾਉਣਾ ਪੈ ਜੇ ਤਾਂ ਆਪਾਂ ਨੂੰ ਫਿਰ ਮਜਬੂਰੀ ਕਰਕੇ ਤਾਂ ਪਾਉਣਾ ਪਊਗਾ ਹੀ ਹਨਾ। ਆਪਾਂ ਇਹਦੇ ਵਿੱਚ ਕਰੀਬ ਪਾਵਾਂਗੇ, ਜਿੰਨਾ ਲੋੜ ਆ ਓਨਾ ਰੱਖ ਕੇ ਕੱਪੜਾ ਬਾਹਰ ਕੱਢ ਦੇ। ਲਓ ਜੀ, ਇਸ ਤਰ੍ਹਾਂ, ਠੀਕ ਆ। ਕਰੀਬ ਪਾਵਾਂਗੇ, ਜਿੰਨਾ ਜੋੜ ਹੋਊਗਾ ਆਪਦੀ ਆਪ ਹੀ ਅੰਦਰ ਆ ਜਾਊਗਾ। ਜਿੰਨਾ ਹੁਣ ਆਪਣਾ ਸਿਉਣ ਦੇ ਵਿੱਚ ਚੜਾਅ ਆਊਗਾ ਤੇ ਐ ਜਿੰਨਾ ਮੰਨ ਕੇ ਕੱਪੜਾ ਆਊਗਾ ਇੱਥੋਂ, ਉਹਦਾ ਵਿੱਚ ਪਹਿਲਾਂ ਹੀ ਕਰ ਲਿਆ ਕਰੋ। ਹੁਣ ਆਪਾਂ ਤੁਹਾਡੇ ਕੰਨੀ ਨੂੰ ਮੋੜਾਂਗੇ ਜਿੰਨਾ ਇਹਨੂੰ ਲੋੜ ਆ। ਉੱਨੀ ਦਾ ਮੋਢਾ ਹੈਗਾ ਹੀ ਆਪਣਾ, ਘੱਟੋ ਘੱਟ ਆਪਾਂ ਇਹਨੂੰ ਸਾਢੇ ਵੀਹ ਰੱਖਾਂਗੇ ਇੱਥੋਂ ਆਹ ਚੀਜ਼। ਇਧਰੋਂ ਆਪਣੇ ਕੱਟ ਕੇ ਸਿੱਧਾ ਕਰ ਲਾਂਗੇ ਇਹਨੂੰ, ਠੀਕ ਆ ਜੀ। ਇਹ ਇਸ ਤਰ੍ਹਾਂ ਉੱਨੀ ਮੋਢਾ ਤਿਆਰ ਆ ਟੇਢੇ ਲੋਟ, ਤੇ ਆਪਾਂ ਕਿੰਨਾ ਰੱਖਣਾ, ਇੱਥੋਂ ਦਸ ਰੱਖ ਲੈਂਦੇ ਆਪਾਂ, ਇਸ ਲੋਟ ਉੱਨੀ ਆ, ਥੋੜਾ ਜਿਹਾ ਹੋਰ ਅੱਗੇ ਕਰ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਮੋਢਾ ਮਿਣ ਕੇ ਵੇਖਦੇ ਹਾਂ ਕਿੰਨਾ ਆਪਣਾ। ਕੱਛ ਦੇ ਵਿੱਚ ਲਾਜ਼ਮੀ ਦਬਾ ਰੱਖਿਆ ਕਰੋ ਖੁੱਲਾ ਭੀੜਾ ਕਰਨ ਨੂੰ। ਆਲੂ ਉੱਨੀ ਵੀਹ ਇੱਕੀ, ਠੀਕ ਆ। ਹੁਣ ਆਪਾਂ ਕਰੀਬ ਪਾਵਾਂਗੇ ਇਹਦੇ ਇੱਥੋਂ।
ਜਿਹੜੀਆਂ ਭੈਣਾਂ ਦੇ ਆਹ ਚੀਜ਼ ਦੇ ਵਿੱਚ ਜ਼ਿਆਦਾ ਬੁਲਬੁਲੇ ਬਣਦੇ ਆ ਨਾ, ਉਹ ਮੈਂ ਤੁਹਾਨੂੰ ਦੱਸਦਾ ਵੀ ਤਿੰਨ ਸਾਢੇ ਤਿੰਨ ਇੰਚ ਚੱਕ ਦਿਆ ਕਰੋ। ਇਹ ਇੱਥੋਂ ਜੇ ਆਪਾਂ ਤਿੰਨ ਚੱਕਦੇ ਆ ਤਾਂ ਸਾਢੇ ਤਿੰਨ ਚੱਕ ਦਿਆ ਕਰੋ, ਬੁਲਬੁਲੇ ਬਿਲਕੁਲ ਨਹੀਂ ਬਣਨਗੇ। ਠੀਕ ਆ। ਤਾਂ ਬਾਂਹ ਦੀ ਮੂਹਰੀ ਕਿੰਨੀ ਆ? ਸਤਾਰਾਂ। ਸਤਾਰਾਂ ਮਤਲਬ ਸਤਾਰਾਂ, ਯਾਨੀ ਕਿ ਸਾਢੇ ਅੱਠ ਪੂਰਾ ਪੂਰੀ ਕੱਪੜਾ ਆਊਗਾ। ਤੇ ਕੂਹਣੀ ਕਿੰਨੀ ਹੈ? ਚੌਦਾਂ, ਯਾਨੀ ਕਿ ਸੱਤ ਇੰਚ, ਸੱਤ ਦੂਣੀ ਚੌਦਾਂ। ਇੱਥੋਂ ਆਹ ਕੱਪੜਾ ਇਹਦੇ ਵਿੱਚ ਆਪਾਂ ਦੋ ਇੰਚ ਦਾ ਦੁਬਾਰਾ ਰੱਖ ਲਾਂਗੇ, ਕਈ ਵਾਰੀ ਖੁੱਲਾ ਪੀੜਾ ਹੋਰ ਕਰਨਾ ਪੈਂਦਾ ਹਨਾ। ਤਾਂ ਇੱਥੋਂ ਆਪਾਂ ਇਹਦੀ ਆਹ ਇੱਕ ਮੈਂ ਤੁਹਾਨੂੰ ਪਹਿਲਾਂ ਹੀ ਫੱਟੀ ਦਿਖਾਈ ਸੀ, ਜੇ ਕਿਸੇ ਭੈਣ ਨੇ ਮੰਗਵਾਉਣੀ ਵੀ ਹੋਵੇ ਤਾਂ ਤੁਸੀਂ ਮੰਗਵਾ ਵੀ ਸਕਦੇ ਹੋ। ਸਾਰਾ ਇਹ ਵੀਹ ਤੀਹ ਰੁਪਏ ਚੀਜ਼ ਆ। ਤਾਂ ਤੁਸੀਂ ਮੋਢੇ ਦੀ ਜਿਹੜੀ ਸ਼ੇਪ ਦੇਣੀ ਆ, ਆਹ ਦੇਖੋ ਕਿੰਨੀ ਸੌਖੀ ਹੋਈ ਨੇ, ਇੱਥੋਂ ਰੱਖ ਕੇ ਨਾ ਤੁਸੀਂ ਇਸ ਤਰ੍ਹਾਂ ਦੇ ਸਕਦੇ ਹੋ ਮੋਢੇ ਦੀ ਜਿਹੜੀ ਸ਼ੇਪ। ਠੀਕ ਆ। ਇਹ ਵੀ ਬਠਿੰਡੇ ਮਿਲੂਗੀ ਤੁਹਾਨੂੰ, ਸਕਰੀਨਸ਼ਾਟ ਲੈ ਲਓ। ਜੇ ਕਿਸੇ ਭੈਣ ਕੋਈ ਜਲੰਧਰ ਤੋਂ ਆ ਜਾਂ ਕੋਈ ਲੁਧਿਆਣੇ ਤੋਂ ਆ ਤਾਂ ਵੈਸੇ ਮਿਲ ਜਾਂਦੀ ਹੈ, ਆਮ ਹੀ ਨਾਰਮਲ ਚੀਜ਼ ਅੱਜ ਕੱਲ੍ਹ ਧਾਗੇ ਬਟਨ ਵਾਲੀ ਦੁਕਾਨ ਤੋਂ। ਇਹ ਮੋਢੇ ਦਾ ਯਾਨੀ ਕਿ ਨਿਸ਼ਾਨ ਲਾਉਣਾ ਆਪਾਂ ਨੂੰ ਬਹੁਤ ਸੌਖਾ। ਜਿਵੇਂ ਤੁਸੀਂ ਇੱਧਰਲਾ ਲਾਉਣਾ ਤਾਂ ਇਹਨੂੰ ਮਾੜਾ ਤਾਂ ਜਾ ਕੇ ਇੱਧਰ ਵੀ ਲਾ ਸਕਦੇ ਆ। ਇੱਧਰਲਾ ਨਿਸ਼ਾਨ ਮੈਂ ਤੁਹਾਨੂੰ ਤਾਂ ਨਹੀਂ ਲਗਾਉਂਦਾ ਕਿਉਂਕਿ ਕੱਪੜਾ ਹੱਲੀ ਜਾਂਦਾ ਵਾਰ-ਵਾਰ ਹਨਾ। ਆ ਲਓ, ਤੁਸੀਂ ਇਹਦਾ ਸਕਰੀਨਸ਼ਾਟ ਮਾਰ ਲਓ, WhatsApp ਤੇ ਮੰਗਵਾ ਲਿਆ ਕਰੋ ਮੈਥੋਂ ਇਹੋ ਜਿਹੀ ਚੀਜ਼ਾਂ, ਕੋਈ ਦਿੱਕਤ ਨਹੀਂ। ਕਈ ਭੈਣਾਂ ਸੰਗਦੀਆਂ ਰਹਿੰਦੀਆਂ ਵੀ ਬਾਈ ਦਾ ਸੁਭਾਅ ਕਿਵੇਂ ਆ ਜਾਂ ਕੋਈ ਹੋਰ, ਕੋਈ ਦਿੱਕਤ ਹੀ ਨਹੀਂ। ਬਸ ਤੁਸੀਂ ਫੋਨ ਨਹੀਂ ਕਰਨ ਦੇਣੇ, WhatsApp ਤੇ ਬੋਲ ਕੇ ਜਿਵੇਂ ਮਰਜ਼ੀ ਭੇਜੀ ਜਾਇਆ ਕਰੋ, ਕੋਈ ਦਿੱਕਤ ਨਹੀਂ, ਮੈਂ ਗੁੱਸਾ ਨਹੀਂ ਕਰਦਾ ਗਾ। ਬਸ ਫੋਨ ਨਹੀਂ ਕਰਨਾ ਬਸ ਦਿਨੇ, ਇੰਨਾ ਕੁ ਧਿਆਨ ਰੱਖਿਆ ਕਰੋ ਵੀ ਫੋਨ ਨਾ ਕਰਿਆ ਕਰੋ ਹਨਾ। ਉਹਦੇ ਵਿੱਚ ਤੁਹਾਡੇ ਵੀ ਨੁਕਸਾਨ, ਮੇਰੇ ਤਾਂ ਹੋਊਗਾ, ਉਹ ਗਲਤ ਕੱਟਿਆ ਜਾਂਦਾ ਗਾ, ਤੁਹਾਡੀ ਗੱਲ ਨਹੀਂ ਸੁਣੀ ਜਾਂਦੀ ਹਨਾ। ਮੈਨੂੰ ਉਦੋਂ ਵੀ ਦੁੱਖ ਜਿਹਾ ਲੱਗਦਾ ਜੀ, ਤੁਸੀਂ ਕਹੋਗੇ ਪਹਿਲਾਂ ਨੰਬਰ ਦੇ ਤਾਂ ਹੁਣ ਬਾਈ ਫੋਨ ਨਹੀਂ ਚੱਕਦਾ। ਹੈ ਫ੍ਰੀ ਸੇਵਾ, ਜੇ ਕਿਸੇ ਭੈਣ ਦੇ ਮਨ ਦੇ ਵਿੱਚ ਡਾਊਟ ਹੋਊਗਾ ਵੀ ਕੋਈ ਸਿਖਾਉਣ ਦਾ ਪੈਸਾ ਹੋਊਗਾ, ਚਾਰਜ ਕੋਈ ਨਹੀਂ, ਬਿਲਕੁਲ ਫ੍ਰੀ ਸੇਵਾ। ਮੈਨੂੰ ਸ਼ੌਂਕ ਹੀ ਆ ਸਿਖਾਉਣ ਦਾ। ਲਓ ਜੀ, ਹੁਣ ਆਪਾਂ ਕੱਟ ਦਈਏ। ਲਾਈਨਿੰਗ ਦੀ ਵੀਡੀਓ ਆਪਾਂ ਨਹੀਂ ਪਾਉਂਦੇ ਕਿਉਂਕਿ ਸਮਾਂ ਵੀ ਬਹੁਤ ਹੋ ਗਿਆ, ਲਗਭਗ ਅੱਠ ਵਜੇ ਵਾਲੇ ਹੋਣਗੇ ਹਨਾ, ਅੱਠ ਵਜੇ ਵਾਲੇ ਆ। ਤੇ ਬਾਕੀ ਨਾ ਕੱਪੜਾ ਹਲਦਾ ਤਾਂ ਫਿਰ ਬਹੁਤ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ, ਕਾਫੀ ਭੈਣਾਂ ਗੁੱਸਾ ਕਰਦੀਆਂ। ਬਾਕੀ ਜੇ ਤੁਹਾਨੂੰ ਕੋਈ ਨਹੀਂ ਇਤਰਾਜ਼ ਹੁੰਦਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਬਈ ਸਾਨੂੰ ਕੋਈ ਚੱਕਰ ਨਹੀਂ, ਭਾਵੇਂ ਦੋ ਘੰਟੇ ਵੀਡੀਓ ਬਣ ਜੇ, ਅਸੀਂ ਤਾਂ ਕੰਮ ਸਿੱਖਣਾ ਹਨਾ। ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਆ ਕਰੋ ਬਾਈ ਵੀਡੀਓ ਲੰਬੀ ਦਾ ਸਾਨੂੰ ਕੋਈ ਦਿੱਕਤ ਹੀ ਨਹੀਂ, ਅਸੀਂ ਕੰਮ ਸਿੱਖਣਾ। ਸਮਾਂ ਦੀ ਇਹੋ ਜਿਹੀਆਂ ਚੀਜ਼ਾਂ ਇਹੋ ਜਿਹੀਆਂ ਚੀਜ਼ਾਂ ਸਾਨੂੰ ਵਾਰ-ਵਾਰ ਦੱਸਿਆ ਕਰੋ ਵੀ ਕਿੱਥੋਂ ਮਿਲਦੀਆਂ ਹਨਾ। ਇੱਕ ਆਹ ਚੀਜ਼ ਮੈਂ ਤੁਹਾਡੇ ਵਾਸਤੇ ਲਿਆਇਆ ਸੀਗਾ, ਮੈਨੂੰ ਲੋੜ ਨਹੀਂ ਪੈਂਦੀ ਪਰ ਮੈਂ ਤੁਹਾਡੇ ਵਾਸਤੇ ਜ਼ਰੂਰ ਲਿਆਇਆ। ਮੈਂ ਕਿਹਾ ਵੀ ਜ਼ਿਆਦਾ ਮੇਰੀਆਂ ਭੈਣਾਂ ਨੂੰ ਲੋੜ ਰਹਿੰਦੀ ਆ ਆਹ ਚੀਜ਼ਾਂ ਦੀ ਹਨਾ।
ਕੁੜਤੇ ਦੇ ਗਲਾਈ ਪਾਉਣੀ ਆ ਤਾਂ ਆਹ ਕੁੜਤੇ ਦੇ ਘੇਰੇ ਦੇ ਗਲਾਈ ਪੈਂਦੀ, ਮੋਢੇ ਦੇ ਕਿਤੇ ਹੋਰ ਵਾਧੂ ਲੋੜ ਪੈਂਦੀ ਆ ਆਪਾਂ ਨੂੰ ਇਹ ਚੀਜ਼ਾਂ ਦੀ, ਠੀਕ ਆ। ਤਾਂ ਗੱਲ ਕੀ ਹੈ ਸਾਰੀ ਪੱਚੀ ਰੁਪਈਆਂ ਦੀ ਖਣੀ ਕਿ ਵੀਹਾਂ ਦੀ ਆ, ਇੰਨੀ ਕੁ ਦੀ ਚੀਜ਼ ਆ ਇਹ। ਤਾਂ ਜਿਹੜੀਆਂ ਭੈਣਾਂ ਬਠਿੰਡੇ ਆਉਂਦੀਆਂ ਉਹ ਮੈਨੂੰ ਨਾ ਕਿਹਾ ਕਰੋ ਬਈ ਲੈ ਕੇ ਭੇਜ ਦਿਓ, ਤੁਸੀਂ ਆਇਆ ਕਰੋ ਸਮਝੇ ਤੁਸੀਂ ਆਉਣੇ ਨਾ, ਹੋਰ ਵੀ ਚੀਜ਼ਾਂ ਦੁਕਾਨ ਤੇ ਵਾਧੂ ਪਈਆਂ ਹੋਈਆਂ ਆਪਣੇ ਕੰਮ ਵਾਲੀਆਂ, ਜਿਵੇਂ ਕਟਰ ਹੋ ਗਿਆ, ਸੂਜੀ ਧਾਗਾ ਪਾਉਣ ਵਾਲਾ ਹੋ ਗਿਆ, ਵਾਧੂ ਚੀਜ਼ਾਂ ਆਉਂਦੀਆਂ ਘੈਂਟ ਘੈਂਟ। ਤੁਸੀਂ ਆਓ, ਮੈਂ ਬਠਿੰਡੇ ਆਉਂਦਾ ਰਹਿੰਦਾ, ਤੁਸੀਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਆ ਕਰੋ ਵੀ ਬਾਈ ਕਿੰਨੇ ਕੁ ਵਜੇ ਆ ਜਾਓਗੇ ਬਠਿੰਡੇ, ਹਨਾ। ਉੱਥੇ ਆ ਕੇ ਮੈਂ ਤੁਹਾਨੂੰ ਆਪੇ ਇੱਕ ਵਾਰੀ ਜਾਣ ਪਛਾਣ ਕਰਾ ਦੂੰਗਾ, ਫਿਰ ਤੁਹਾਨੂੰ ਸੌਖਾ ਹੋ ਜਾਂਦਾ ਹੈਗਾ। ਕੋਈ ਇਹ ਨਹੀਂ ਹੈ ਕੋਈ ਮੇਰੇ ਦੁਕਾਨ ਨਾਲ ਕਮਿਸ਼ਨ, ਮੈਨੂੰ ਇਹ ਹੁੰਦਾ ਵੀ ਮੇਰੀਆਂ ਭੈਣਾਂ ਨੂੰ ਸਹੀ ਸਮਾਨ ਮਿਲ ਜੇ, ਲਾਸਟਿਕ ਵਧੀਆ ਮਿਲ ਜੇ, ਠੀਕ ਆ। ਵੀ ਵਾਰ-ਵਾਰ ਕਈ ਵਾਰੀ ਕੀ ਹੁੰਦਾ ਵੀ ਆਪਾਂ ਲਾਸਟਿਕ ਦੁਕਾਨਦਾਰ ਮਾੜੀ ਦੇ ਦਿੰਦੇ ਆ, ਤਾਂ ਲਾਸਟਿਕ ਵਗੈਰਾ ਕਿਹੜੀ ਲੈਣੀ ਆ, ਇੱਕ ਵਾਰੀ ਜਦੋਂ ਮੈਂ ਤੁਹਾਡੀ ਜਾਣ ਪਛਾਣ ਕਰਾਤੀ ਫਿਰ ਗਾਹਕ ਡਰਦਾ ਵੀ ਇਹਦੀ ਭੈਣ ਆ, ਲਾਂਭਾ ਦਊਗੀ, ਸਮਾਨ ਵਧੀਆ ਦੇਣਾ, ਬਸ ਇਹੀ ਚੀਜ਼ ਦਾ ਫਰਕ ਹੁੰਦਾ। ਜਦੋਂ ਮੈਂ ਨਾਲ ਜਾ ਕੇ ਕਹਿੰਦਾ ਵੀ ਸਾਡੇ ਰਿਸ਼ਤੇਦਾਰ ਆ, ਫਿਰ ਉਹ ਡਰਦਾ ਦੁਕਾਨਦਾਰ ਹਨਾ ਵੀ ਵਧੀਆ ਚੀਜ਼ ਦੇਣੀ ਹੈ, ਨਹੀਂ ਫਿਰ ਆਪਾਂ ਨੂੰ ਚੀਜ਼ ਹਲਕੀ ਦਊਗਾ, ਫਿਰ ਪਜਾਮਾ ਡਿੱਗਣ ਲੱਗ ਗਿਆ ਥੱਲੇ, ਤੇ ਫਿਰ ਬਜ਼ੁਰਗ ਜਾਂ ਕੋਈ ਭਰਾ ਗਾਲਾਂ ਕੱਢਦੇ ਹਨਾ ਵੀ ਚਾਰ ਕੁ ਦਿਨਾਂ ਬਾਅਦ ਲਾਸਟਿਕ ਖਰਾਬ ਹੋ ਜਾਂਦੀ ਆ। ਤਾਂ ਆਪਾਂ ਜਿਹੜੀ ਬਾਂਹ ਸਤਾਰਾਂ ਆ ਦੇਖੋ, ਹੁਣ ਆਪਾਂ ਛੋਟੀ ਕਰ ਦਾਂਗੇ, ਆਪਾਂ ਰੱਖਾਂਗੇ ਸਤਾਰਾਂ, ਅਠਾਰਾਂ, ਉੱਨੀ, ਦੋ ਇੰਚ ਵੱਧ। ਲਾਈਨਿੰਗ ਦੀ ਜਿਹੜੀ ਵੀਡੀਓ ਆ ਉਹ ਆਪਾਂ ਹੁਣ ਨਹੀਂ ਪਾਉਂਦੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਫਿਰ ਭੈਣਾਂ ਦੇ ਫੋਨ ਆਉਣ ਲੱਗ ਗਏ ਨੇ ਅੱਠ ਵਜੇ ਤੋਂ ਬਾਅਦ ਰੋਟੀ ਵੀ ਖਾਣੀ ਹੁੰਦੀ ਆ, ਤੇ ਮੀਂਹ ਵੀ ਕਾਫੀ ਸੀਗਾ ਅੱਜ, ਉੱਧਰ ਵੀ ਦਿਨ ਕਿ ਲਾਈਟ ਨਹੀਂ ਆਈ। ਵੀਡੀਓ ਮੈਂ ਸੁਬਾਹ ਦੀ ਸੋਚ ਰੱਖਿਆ ਸੀ ਵੀ ਆਪਾਂ ਇਹਦੀ ਪਾਉਣੀ ਪਾਉਣੀ ਆ। ਨਾਪ ਵੀ ਮੈਂ ਤੁਹਾਨੂੰ ਦੱਸਤਾ, ਕਾਟ ਵੀ ਦੱਸਤੀ, ਫਰੇਮ ਵੀ ਦਿਖਾ ਦੇ ਫਰਮੇ ਆਪਣੇ, ਕੈਂਚੀ, ਮਸ਼ੀਨ ਜੋ ਵੀ ਤੁਸੀਂ ਲੈਣਾ ਮੇਰੇ ਨਾਲ ਡਿਸਕਸ ਕਰ ਸਕਦੇ ਹੋ ਫੋਨ ਦੇ ਉੱਪਰ, ਠੀਕ ਹੈ। ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਦੇ ਵਿੱਚ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਭੈਣ ਬਣ ਕੇ ਨਾ। ਜਿਹੜੀਆਂ ਭੈਣਾਂ ਇੱਥੇ ਪੰਜਾਬ ਦੇ ਵਿੱਚ ਆ ਜਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਆ, ਜੇ ਆਪਣੇ ਤੋਂ ਕੱਪੜੇ ਆਪਣੇ ਸਿਲਾਈ ਕਰਾਉਣੇ ਚਾਹੁੰਦੀਆਂ ਤਾਂ ਉਹ ਕੋਰੀਅਰ ਕਰਵਾ ਦਿਆ ਕਰੋ, ਮੇਰਾ ਐਡਰੈਸ ਲੈ ਲਿਆ ਕਰੋ, ਉਸ ਤੇ ਕੋਰੀਅਰ ਕਰਵਾ ਦਿਆ ਕਰੋ। ਇੱਧਰੋਂ ਮੇਰੀ ਜ਼ਿੰਮੇਵਾਰੀ ਆ ਕੋਰੀਅਰ ਕਰਵਾਉਣ ਦੀ, ਠੀਕ ਆ। ਜਿਹੜੀਆਂ ਕੋਈ ਨੇੜੇ ਵਾਲੀਆਂ, ਕੋਈ ਬਠਿੰਡੇ ਦੇ ਨਾਲ ਹੀ ਬਿਲਕੁਲ ਸਾਡਾ ਪਿੰਡ ਆ ਸੱਤ ਕਿਲੋਮੀਟਰ ਦੂਰੀ ਤੇ, ਕੋਈ ਹੋਰ ਸੀਵੀਆਂ ਨਹੀਂ, ਇਹ ਬਠਿੰਡੇ ਦੇ ਬਿਲਕੁਲ ਨਾਲ। ਥਰਮਲ ਪਲਾਂਟ ਦਾ ਨਾਮ ਸੁਣਿਆ ਤੁਸੀਂ? ਥਰਮਲ ਪਲਾਂਟ ਤੋਂ ਸਿਰਫ ਚਾਰ ਕਿਲੋਮੀਟਰ ਦੂਰੀ ਤੇ ਆ, ਤੁਸੀਂ ਫੋਨ ਕਰਕੇ ਆਉਣਾ ਜਦੋਂ ਵੀ ਆਉਣਾ, ਠੀਕ ਆ ਜੀ। ਬਾਕੀ ਜੇ ਕਿਸੇ ਭੈਣ ਨੇ ਸ਼ਹਿਰੋਂ ਬਠਿੰਡਿਓਂ ਕੱਪੜੇ ਫੜਾਉਣੇ ਹੁੰਦੇ ਆ ਤਾਂ ਤੁਸੀਂ ਗੋਲਡੀ ਕੀ ਜਾ ਕੇ ਮਿਲ ਲਿਆ ਕਰੋ, ਤੀਜੇ ਦਿਨ ਆਉਂਦੇ ਰਹਿੰਦੇ ਆ, ਠੀਕ ਆ ਜੀ। ਬਾਕੀ ਮਿਲਦੇ ਆ ਜਲਦੀ ਕੱਲ੍ਹ ਨੂੰ ਪਲਾਜੋ ਦੀ, ਇਸ ਭੈਣ ਦਾ ਪਲਾਜੋ ਵੀ ਆ, ਆਪਾਂ ਪਲਾਜੋ ਦੀ ਵੀਡੀਓ ਕੱਲ੍ਹ ਨੂੰ ਟਾਈਮ ਨਹੀਂ ਪਾ ਦਿਆਂਗੇ ਸੁਬਾਹ। ਤਾਂ ਜੇ ਕਿਸੇ ਭੈਣ ਨੇ ਪਲਾਜੋ ਸਿੱਖਣਾ ਜਾਂ ਕਿਸੇ ਚੀਜ਼ ਦੀ ਹੋਰ ਦਿੱਕਤ ਆਉਂਦੀ, ਬਾਈ ਮੈਨੂੰ ਲਾਸਟਿਕ ਨਹੀਂ ਪਾਉਣੀ ਆਉਂਦੀ, ਤਾਂ ਤੁਸੀਂ ਸਿੱਖ ਵੀ ਸਕਦੇ ਹੋ। ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ ਬਈ ਬਾਈ ਅਸੀਂ ਵੇਟ ਕਰਾਂਗੇ ਪਲਾਜੋ ਦੀ ਵੀਡੀਓ ਦੀ। ਧੰਨਵਾਦ, ਸਤਿ ਸ੍ਰੀ ਅਕਾਲ।